ਲੱਖ ਵਧਾਈਆਂ ਦਿੰਦਾ ਜੀ ਔਰ ਕਾਮਨਾ ਕਰਦਾ ਕਿ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬੀੜਾ ਚੁੱਕਿਆ ਰੰਗਲਾ Punjab ਬਣਾਉਣ ਦਾ, ਹੱਸਦਾ ਖੇਡਦਾ Punjab ਬਣਾਉਣ ਦਾ, ਉਹਦੇ ਵਾਸਤੇ ਲਗਾਤਾਰ ਹਰ ਰੋਜ਼ ਉਹ ਖੁਦ ਵੀ ਮਿਹਨਤ ਕਰਦੇ ਹਨ ਔਰ ਸਾਨੂੰ ਵੀ ਪ੍ਰੇਰਦੇ ਹਨ। ਤੇ ਅਸੀਂ ਸਾਰੀ ਜਿਹੜੀ ਟੀਮ ਹੈ, ਜੋ ਸਾਨੂੰ ਲੋਕਾਂ ਨੇ ਚੁਣ ਕੇ ਭੇਜਿਆ, ਅਸੀਂ ਦਿਨ ਰਾਤ ਇੱਕ ਕਰਾਂਗੇ ਤਾਂ ਕਿ Punjab ਦੇ ਵਿੱਚ ਖੁਸ਼ੀਆਂ ਖੇੜੇ ਦੁਬਾਰਾ ਆਉਣ ਔਰ ਇੱਥੇ ਫਿਰ ਜਿਹੜੀਆਂ ਹੈਗੀਆਂ ਉਹ ਮਤਲਬ ਦੁੱਧ ਦੀਆਂ ਜਿਹੜੀਆਂ ਨਹਿਰਾਂ ਉਹ ਵਗਣ ਤੇ ਜੋ ਵੀ ਪਿਛਲੇ ਸਮੇਂ ਦੇ ਵਿੱਚ ਕੁਰੀਤੀਆਂ ਹੋਈਆਂ, ਉਹਨਾਂ ਸਾਰੀਆਂ ਨੂੰ ਅਸੀਂ ਓਵਰਕਮ ਕਰਾਂਗੇ। ਚਾਹੇ ਉਹ ਗੈਂਗਸਟਰਵਾਦ ਦਾ ਦੌਰ ਹੈ, ਚਾਹੇ ਨਸ਼ਿਆਂ ਦਾ ਦੌਰ ਹੈ, ਇਹਨੂੰ ਅਸੀਂ ਓਵਰਕਮ ਕਰਾਂਗੇ ਔਰ ਉਸ ਵੱਲ ਅਸੀਂ ਪੁਲਾਂਘਾਂ ਪੁੱਟ ਰਹੇ ਹਾਂ। ਬਹੁਤ ਸਾਰੀਆਂ ਗ੍ਰੀਨ ਸ਼ੂਟਸ ਹੈਗੀਆਂ। ਅਸੀਂ ਮ- ਪੂਰੀ ਉਮੀਦ ਕਰਦੇ ਹਾਂ ਕਿ Punjab ਫਿਰ ਤੋਂ ਦੇਸ਼ ਦਾ ਮੋਹਰੀ ਸੂਬਾ ਬਣੇਗਾ ਜੀ।
Punjab Punjab ਦੇ ਹਸਪਤਾਲਾਂ ਨੂੰ ਲੈ ਕੇ ਡਾਕਟਰ ਦੀ ਭਰਤੀਆਂ ਬਹੁਤ ਘੱਟ ਨੇ, ਇਹਨੂੰ ਕਿਵੇਂ ਦੇਖਦੇ ਹੋ?
ਹਾਂਜੀ, ਅ, ਅਸੀਂ ਬਹੁਤ ਸਾਰੇ ਜੀ ਅ, ਹੁਣ ਰੀਸੈਂਟਲੀ ਅਸੀਂ ਜਿਹੜੇ ਹੈਗੇ ਆ ਨੌ ਸੌ ਅੱਸੀ ਦੇ ਕਰੀਬ ਜਿਹੜੇ ਨਰਸਸ ਹੈਗੀਆਂ, ਏ ਐਨ ਐਮ ਕਹਿੰਦੇ ਆ, M P H W female, multipurpose health worker female, ਉਹਨਾਂ ਦੀ ਰਿਕਰੂ- ਜਿਹੜੀ ਰਿਕਰੂਟਮੈਂਟ ਆ ਉਹ ਮੁਕੰਮਲ ਹੋ ਚੁੱਕੀ ਆ। ਚਾਰ ਸੌ ਤੋਂ ਵੱਧ ਡਾਕਟਰਾਂ ਦੀ ਜਿਹੜੀ ਭਰਤੀ ਆ ਉਹ ਬਾਬਾ ਫਰੀਦ ਯੂਨੀਵਰਸਿਟੀ ਵਿੱਚ ਕੀਤੀ ਜਾ ਰਹੀ ਹੈ, ਉਹ ਦੋ ਮਹੀਨੇ ਦੇ ਵਿੱਚ ਜੁਆਇਨ ਕਰ ਜਾਣਗੇ। ਇਸ ਤੋਂ ਪਹਿਲਾਂ ਅਸੀਂ ਅ, ਆਮ ਆਦਮੀ ਕਲੀਨਿਕ ਖੋਲ੍ਹੇ ਆ ਜੀ ਅੱਠ ਸੌ ਬਤਾਲੀ। ਉਹ ਅ, ਆਪਾਂ ਗਿਣਦੇ ਨਹੀਂ ਹੈ, ਲੇਕਿਨ ਉਹਨਾਂ ਦੇ ਵਿੱਚ ਇੱਕ ਡਾਕਟਰ, ਇੱਕ ਕਲੀਨਿਕਲ ਅਸਿਸਟੈਂਟ ਔਰ ਇੱਕ ਅ, ਜਿਹੜੇ ਹੈਗੇ ਉਹਨਾਂ ਦੇ ਵਿੱਚ ਫਾਰਮਾਸਿਸਟ ਔਰ ਇੱਕ ਜਿਹੜਾ ਕਲਾਸ ਫੋਰ ਆ, ਉਹ ਤਕਰੀਬਨ ਤਕਰੀਬਨ ਬੱਤੀ ਹਜ਼ਾਰ ਲੋਕਾਂ ਨੂੰ ਜਿਹੜੀ ਹੈਗੀ ਆ, ਅ, ਤਿੰਨ ਹਜ਼ਾਰ ਦੋ ਸੌ ਲੋਕਾਂ ਨੂੰ ਜਿਹੜੀ ਹੈਗੀ ਆ ਅ, ਉਹ ਉਹਦੇ ਨਾਲ ਨੌਕਰੀ ਵੀ ਮਿਲੀ ਆ, ਲੋਕਾਂ ਨੂੰ ਸਹੂਲਤ ਮਿਲ ਰਹੀ ਆ। ਉਹਦੇ ਵਿੱਚ ਅਸੀਂ ਉਹ ਸਟਾਫ ਨੂੰ ਰਿਕਰੂਟ ਕੀਤਾ। ਇਸ ਤੋਂ ਸਿਵਾਏ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਐਮ ਪੀ ਐਚ ਡਬਲਯੂ female ਦੀ ਹੋ ਗਈ ਆ, ਹੁਣ ਮੇਲ ਦੀ ਹੋਏਗੀ, pharmacist, lab assistants, O T assistant, ਇਹਨਾਂ ਸਾਰਿਆਂ ਦੀ ਭਰਤੀ ਚੱਲਦੀ ਪਈ ਹੈ ਜੀ। ਇਹ ਬਹੁਤ ਲੰਬੇ ਸਮੇਂ ਤੋਂ ਰੁਕੀ ਸੀ। ਬਹੁਤ ਸਾਰੇ ਸਪੈਸ਼ਲਿਸਟ ਅਸੀਂ ਡਾਕਟਰ ਰੱਖੇ ਆ। ਇੱਕ ਜਿਹੜਾ ਨਵਾਂ ਇਨੀਸ਼ੀਏਟਿਵ ਹੈ ਕਿ ਸਾਡੇ ਕੋਲ ਹਰ ਸਾਲ ਡਾਕਟਰ ਪੋਸਟ ਗ੍ਰੈਜੂਏਸ਼ਨ ਸਪੈਸ਼ਲਿਸਟ ਬਣ ਜਾਂਦੇ ਆ, ਜਦੋਂ ਉਹ ਬੌਂਡ ਭਰਦੇ ਆ, ਜਦੋਂ ਵਾਪਸ ਆਉਂਦੇ ਆ, ਉਹਦਾ ਕੋਈ ਮੈਕੈਨਿਜ਼ਮ ਨਹੀਂ ਸੀਗਾ। ਉਹ ਮਾਨ ਸਰਕਾਰ ਨੇ ਪਹਿਲੀ ਵਾਰੀ ਅ, ਅਸੀਂ ਸਾਰਾ ਉਹ ਤਿਆਰ ਕਰ ਦਿੱਤਾ ਕਿ ਜਦੋਂ ਆਉਣਗੇ ਉਹ ਬੌਂਡ, ਜਿਹੜਾ ਨੇ ਬੌਂਡ ਭਰਿਆ ਹੋਇਆ, ਉਹ ਮਤਲਬ ਕਿਸੇ ਦਾ ਦੋ ਸਾਲ ਹੈ, ਕਿਸੇ ਦਾ ਇੱਕ ਸਾਲ ਹੈ, ਕਿਸੇ ਦਾ ਤਿੰਨ ਸਾਲ ਹੈ, ਉਹ ਆ ਕੇ ਆਪਣੇ ਸਾਡੇ ਜਿਸ ਤਰ੍ਹਾਂ ਤੁਹਾਡੇ ਦਿੜਬਾ ਹੋ ਗਿਆ ਜੀ, ਲਹਿਰਾ ਹੋ ਗਿਆ, ਜਿਹੜੇ ਦੂਰ ਦੁਰਾਡੇ ਦੇ ਲੈ ਕੇ ਸ਼ੁਤਰਾਣਾ ਪਾਤੜਾਂ ਹੋ ਗਿਆ, ਉੱਥੇ ਉਹ ਸਪੈਸ਼ਲਿਸਟ ਦੀਆਂ ਸਰਵਿਸਿਜ਼ ਦੇਣਗੇ। ਔਰ ਨਵੇਂ ਮੈਡੀਕਲ ਕਾਲਜ ਖੁੱਲ੍ਹ ਰਹੇ ਆ, Punjab Institute of Liver and Biliary Sciences ਬਣ ਰਿਹਾ। ਸੋ ਡਾਕਟਰਾਂ ਵਾਸਤੇ ਪ੍ਰਮੋਸ਼ਨ ਦੇ ਐਵਨਿਊ Punjab 'ਚ ਬਹੁਤ ਹੈ। ਸੋ ਮੈਂ ਸਾਰਿਆਂ ਨੂੰ ਮੈਂ- ਮੈਂ ਬੇਨਤੀ ਕਰਦਾ ਡਾਕਟਰਾਂ ਨੂੰ ਸਾਰਿਆਂ ਨੂੰ ਵੀ ਆਓ ਆਪਾਂ ਰਲ ਕੇ ਹੰਭਲਾ ਮਾਰੀਏ ਪੈਰਾਮੈਡੀਕਲਸ ਨੂੰ।
ਦੇਸ਼ ਦੇ ਹਰ ਬ੍ਰਾਂਡ ਵਿੱਚ ਨਮਕ ਅਤੇ ਚੀਨੀ ਵਿੱਚ ਮਾਈਕਰੋ ਪਲਾਸਟਿਕ ਪਾਇਆ ਗਿਆ ਕੱਲ੍ਹ, ਤੇ ਇਹਦੇ ਬਾਰੇ ਸਿਹਤ ਵੀ ਖਰਾਬ ਹੋ ਗਈ, ਤੇ Punjab ਵਿੱਚ ਕੀ ਕੋਈ ਮਾਮਲੇ ਦਰਜ ਕਰੋਗੇ ਜੀ?
ਹਾਂਜੀ ਹਾਂ, ਬਿਲਕੁਲ ਕਰਾਂਗੇ ਜੀ ਅਸੀਂ। ਇਹਦੇ 'ਚ ਅਸੀਂ ਬਹੁਤ ਸਾਰੇ ਮਾਮਲੇ ਦਰਜ ਕੀਤੇ ਆ ਲੋਕਾਂ ਦੇ ਅਸੀਂ, ਅ, ਮਤਲਬ ਖਾਸ ਕਰਕੇ ਜਿਹੜਾ ਮਿਲਾਵਟ ਹੁੰਦੀ ਆ ਨਾ ਜੀ, ਜਿਵੇਂ ਤੁਸੀਂ ਕਿਹਾ, ਇਹ ਮਸਾਲਿਆਂ ਦੇ ਵਿੱਚ ਹੁੰਦੀ ਹੈ ਜੀ, ਇਹ ਦੁੱਧ 'ਚ ਹੁੰਦੀ ਹੈ, ਪਨੀਰ 'ਚ ਹੁੰਦੀ ਹੈ। ਸੋ ਇਹਨਾਂ ਦੀ ਅਸੀਂ ਟੈਸਟਿੰਗ ਕਰਦੇ ਹਾਂ ਰੋਜ਼, ਜਿਹੜੇ ਅਸੀਂ ਸੈਂਪਲ ਭਰਦੇ ਹਾਂ ਔਰ ਇਹਨੂੰ ਅਸੀਂ ਅ, ਜਿਹੜਾ ਅੱਜ ਤੱਕ ਨਹੀਂ ਹੋਇਆ, ਜੋ ਅਸੀਂ ਹੁਣ ਕਰਨ ਜਾ ਰਹੇ ਹਾਂ, ਅਸੀਂ ਇਹ ਵੀ ਦੱਸਾਂਗੇ ਤੁਹਾਡੇ ਸਬਜ਼ੀਆਂ ਦੇ ਵਿੱਚ ਪੈਸਟੀਸਾਈਡਸ ਕਿੰਨੇ ਆ, ਤੁਹਾਡੇ ਅਨਾਜ ਜਿਹੜਾ ਤੁਸੀਂ ਖਾਣਾ ਖਾਂਦੇ ਹੋ ਉਹਦੇ 'ਚ ਇਨਸੈਕਟੀਸਾਈਡਸ, ਪੈਸਟੀਸਾਈਡਸ ਕਿੰਨੇ ਆ, ਫੰਗਲ ਐਂਡੋਟੌਕਸਿਨਸ ਕਿੰਨੇ ਆ, ਹੈਵੀ ਮੈਟਲਸ ਕਿੰਨੇ ਆ ਤੁਹਾਡੇ ਖਾਣੇ ਦੇ ਵਿੱਚ।
ਸੋ ਇਹ ਜਿਹੜੇ ਨਵੇਂ ਟੈਸਟ ਆ, ਅਸੀਂ ਇਹ ਸ਼ੁਰੂ ਕਰਨ ਦੇ ਵਿੱਚ ਸਾਡੀ ਜਿਹੜੀ ਲੈਬੋਰਟਰੀ ਅਸੀਂ ਅਪਗ੍ਰੇਡ ਕਰ ਲਈ ਆ ਖਰੜ ਵਾਲੀ। ਇਸ ਤੋਂ ਸਿਵਾਏ ਅਸੀਂ ਜਿਹੜਾ ਹੈਗਾ ਹਰ ਜ਼ਿਲ੍ਹੇ ਦੇ ਵਿੱਚ ਇੱਕ ਮੋਬਾਈਲ ਅਸੀਂ ਵੈਨ ਭੇਜੀ ਆ। ਮੈਂ ਤੁਹਾਡੇ ਥਰੂ ਬੇਨਤੀ ਕਰਦਾ ਕਿ ਉਹਦਾ ਫਾਇਦਾ ਉਠਾਓ, ਸਾਡੇ ਸਿਹਤ ਮਹਿਕਮੇ ਨਾਲ ਸੰਪਰਕ ਕਰੋ। ਉਹ ਤੁਹਾਡੀ ਦੁਕਾਨ ਤੇ ਆ ਕੇ ਸਿਰਫ ਪੰਜਾਹ ਰੁਪਏ ਲੈਣਗੇ, ਕੋਈ ਜੁਰਮਾਨਾ ਨਹੀਂ ਕਰਨਗੇ। ਤੁਹਾਨੂੰ ਦੱਸ ਦੇਣਗੇ ਜਿਹੜਾ ਤੁਸੀਂ ਲੋਕਾਂ ਨੂੰ ਦੁੱਧ ਪਿਲਾ ਰਹੇ ਹੋ, ਪਨੀਰ ਵਰਤ ਰਹੇ ਹੋ, ਸਾਫ਼ ਹੈ ਕਿ ਨਹੀਂ ਸਾਫ਼ ਹੈ। ਉਹ ਟੈਸਟ ਕਰਕੇ ਤੁਹਾਨੂੰ ਮੌਕੇ ਤੇ ਦੱਸ ਦੇਣਗੇ ਔਨ the spot.
Sir, ਮੀਂਹ ਦੇ ਬਾਵਜੂਦ ਵੀ ਜਵਾਨ ਭਾਰੀ ਬਾਰਿਸ਼।
ਆ ਮੈਂ ਸਲੂਟ ਕਰਦਾ ਜੀ, ਇਹ ਜਵਾਨ ਮੈਨੂੰ ਅ, ਉਹਨਾਂ ਜਵਾਨਾਂ ਦੀ ਯਾਦ ਦਿਲਾਉਂਦੇ ਆ ਜਿਹੜੇ ਸਿਆਚਨ ਗਲੇਸ਼ੀਅਰ ਦੇ ਵਿੱਚ, ਚਾਈਨਾ ਦੇ ਬਾਰਡਰ ਦੇ ਉੱਤੇ, ਹਨੇਰੀਆਂ ਦੇ ਵਿੱਚ, ਮਾਈਨਸ ਟੈਂਪਰੇਚਰ ਤੇ, ਮਾਈਨਸ ਵੀਹ, ਮਾਈਨਸ ਤੀਹ, ਜਿੱਥੇ ਤੁਸੀਂ ਹੱਥ ਬਾਹਰ ਕੱਢੋਗੇ ਹੱਥ ਤੁਹਾਡਾ ਨੀਲਾ ਹੋ ਜਾਏਗਾ ਔਰ ਕੱਟਣਾ ਪੈ ਜਾਏਗਾ। ਇਹੋ ਜਿਹੀ ਸਰਦੀ ਦੇ ਵਿੱਚ ਜਿਹੜੇ ਸਾਡੇ ਜਵਾਨ ਹੈ, ਇਸੇ ਕਰਕੇ ਮਾਨ ਸਾਹਿਬ ਨੇ ਉਹਨਾਂ ਦਾ ਜਿਹੜਾ ਸਨਮਾਨ ਭੱਤਾ ਹੈਗਾ, ਜਿਹੜਾ ਜਦੋਂ ਅ, ਰੱਬ ਨਾ ਕਰੇ ਜਦੋਂ ਕੋਈ ਆਪਣਾ ਦੇਸ਼ ਤੋਂ ਜਾਨ ਵਾਰ ਜਾਂਦਾ, ਉਹਨਾਂ ਦੇ ਪਰਿਵਾਰਾਂ ਦੀ ਬਾਂਹ ਫੜੀ ਹੈ ਜੀ। ਔਰ ਇਹ ਪ- ਮਾਨ ਸਾਹਿਬ ਦਾ ਜਿਹੜਾ ਮਾਡਲ ਹੈ, ਇਹ ਪੂਰੇ ਦੇਸ਼ ਦੇ ਵਿੱਚ ਉਹਦੀ ਤਾਰੀਫ ਹੋ ਰਹੀ ਆ ਵੀ ਉਹਦੇ 'ਚ ਸੱਠ ਪਰਸੈਂਟ ਉਹਦੀ ਪਤਨੀ ਨੂੰ ਤੇ ਚਾਲੀ ਪਰਸੈਂਟ ਉਹਦੇ ਮਾਪਿਆਂ ਨੂੰ ਵੀ ਉਹਨਾਂ ਦਾ ਵੀ ਉਹਨਾਂ ਦਾ ਧਿਆਨ ਕਰਨਾ ਚਾਹੀਦਾ ਸੀ।
ਨਕਲੀ ਫੂਡ ਬਣਾਉਣ ਵਾਲੇ ਜ਼ਿਲ੍ਹਾ ਪ੍ਰਸ਼ਾਸਨ ਨੇ ਬਹੁਤ ਛਾਪੇਮਾਰੀ, ਜ਼ਿਲ੍ਹਾ ਪ੍ਰਸ਼ਾਸਨ sangrur ਨੇ ਵੀ ਨਕਲੀ ਫੂਡ ਦੇ ਉੱਪਰ ਬਹੁਤ ਛਾਪੇਮਾਰੀ ਕੀਤੀ।
ਹਾਂਜੀ, ਹਾਂ, ਅਸੀਂ ਮੈਂ ਕਹਿ ਰਿਹਾ ਜੀ, ਅਸੀਂ ਜਿੰਨੇ ਕੋਈ ਰਿਸ਼ਵਤਖੋਰ ਹੈ, ਮਿਲਾਵਟਖੋਰ ਹੈ, ਇਹਨਾਂ ਨੂੰ ਨਹੀਂ ਬਖਸ਼ਾਂਗੇ। ਇਹਨਾਂ ਵਾਸਤੇ ਜ਼ੀਰੋ ਟੋਲਰੈਂਸ ਹੈ। ਨਸ਼ੇ ਦੇ ਸਮਗਲਰ ਹੈ, ਉਹਨਾਂ ਵਾਸਤੇ ਜ਼ੀਰੋ ਟੋਲਰੈਂਸ ਹੈ। ਹਾਂ, ਜਿਹੜੇ ਨਸ਼ਾ ਕਰਦੇ ਆ ਉਹਨਾਂ ਨਾਲ ਹਮਦਰਦੀ ਆ, ਉਹ ਸਾਡੇ ਕੋਲ ਆਓ, ਇਲਾਜ ਕਰਾਂਗੇ ਤੁਹਾਡਾ, ਤੁਹਾਡੀ ਕਾਉਂਸਲਿੰਗ ਕਰਾਂਗੇ, ਯੋਗਾ ਸਿਖਾਵਾਂਗੇ, ਕੋਈ ਨਾ ਕੋਈ ਕੰਮ ਸਿਖਾਵਾਂਗੇ ਤੇ ਕੋਈ ਨਾ ਕੋਈ ਕੰਮ ਸ਼ੁਰੂ ਕਰਾਵਾਂਗੇ। ਨਵੇਂ ਉਪਰਾਲੇ ਕਰ ਰਹੇ ਹਾਂ। ਆਓ ਰਲ ਕੇ ਹੰਭਲਾ ਮਾਰੀਏ, Punjab ਨੂੰ ਰੰਗਲਾ Punjab ਬਣਾਈਏ। ਬਹੁਤ ਬਹੁਤ ਧੰਨਵਾਦ।
sangrur ਦੇ ਇੱਕ ਮਿੰਟ sangrur ਦੇ ਵਿੱਚ ਐਮ ਆਰ I machine ਹੋਏਗਾ।
ਹਾਂ, ਉਹ ਤੁਹਾਡੇ ਨਾ ਅ, ਤੁਹਾਡੇ ਤਾਂ ਇੱਥੇ ਜਿਹੜਾ ਹੈਗਾ C T, M R I, ਮੇਰਾ ਖਿਆਲ ਜਿਹੜੇ ਕਰਸਨਾ ਡਾਇਗਨੋਸਟਿਕ ਦੇ ਵਿੱਚ ਹੈਗਾ ਨਾ ਜੀ, ਉਹ ਤੇ ਤੁਹਾਡੇ ਪੈਟ ਸਕੈਨ ਵੀ ਲੱਗਣ ਜਾ ਰਿਹਾ ਬਹੁਤ ਜਲਦੀ। ਸੋ ਅ, ਇੱਥੇ ਮੈਡੀਕਲ ਕਾਲਜ ਬਣਨ ਜਾ ਰਿਹਾ ਬਹੁਤ ਜਲਦੀ, ਉਹ ਅਸੀਂ ਫਾਈਨਲ ਸਟੇਜਸ ਆ। ਥੋੜ੍ਹਾ ਜਿਹਾ ਲੈਂਡ ਦਾ ਡਿਸਪਿਊਟ ਹੋ ਗਿਆ ਸੀ, ਨਹੀਂ ਹੁਣ ਤੱਕ ਬਣ ਜਾਣਾ ਸੀਗਾ। ਸੋ ਅਤੀ ਆਧੁਨਿਕ ਸਹੂਲਤਾਂ ਦੇਵਾਂਗੇ ਜੀ। ਤਿੰਨ ਹਸਪਤਾਲ ਤੁਹਾਡੇ ਧੂਰੀ ਦੇ ਵਿੱਚ, ਅ, ਕੌਰੀਆਂ ਦੇ ਵਿੱਚ ਔਰ ਚੀਮੇ ਦੇ ਵਿੱਚ ਜਿਹੜੇ ਹੈਗੇ ਆ, ਉਹ ਨਵੇਂ ਬਣ ਰਹੇ ਆ, ਬਿਲਕੁਲ ਕਾਰਪੋਰੇਟ ਹਸਪੀਟਲ ਵਰਗੇ ਬਣਾ ਰਹੇ ਆ ਜੀ। ਤੁਸੀਂ ਜਦੋਂ ਬਣ ਜਾਣਗੇ ਜੀ, ਅ, ਮਤਲਬ ਮੈਨੂੰ ਲੱਗਦਾ ਵੀ ਇਸ ਸਾਲ ਦੇ ਅਖੀਰ ਤੱਕ ਜਾਂ ਅਰਲੀ ਨੈਕਸਟ ਈਅਰ ਉਹਨਾਂ ਦੀ ਇਨਾਗੁਰੇਸ਼ਨ ਕਰਾਂਗੇ। ਤੁਸੀਂ ਦੇਖੋਗੇ ਬਿਲਕੁਲ ਕਾਰਪੋਰੇਟ ਹਸਪੀਟਲ ਵਰਗੇ, ਔਰ ਸਟਾਫ ਨਵਾਂ ਭਰਤੀ ਕਰ ਰਹੇ ਉਹਨਾਂ ਵਾਸਤੇ।